ਲਓ ਜੀ, ਅੱਜ ਆਪਣੇ ਕੋਲੇ ਪਹੁੰਚ ਚੁੱਕਿਆ, ਵੱਡੀ ਭਾਰੀ ਸੇਲ ਪਹੁੰਚ ਗਈ ਆ। ਸਰਦੀ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ ਪੰਜ ਪੰਜ ਛੇ ਛੇ ਸੌ ਰੁਪਏ ਦੇ। ਲਾਈਨਿੰਗ ਡਿਜੀਟਲ ਕਰੇਪ ਪਹੁੰਚ ਚੁੱਕੀ ਹੈ ਜੀ, ਚੈੱਕ ਕਰ ਲਓ, ਕੱਪੜਾ ਬਹੁਤ ਸ਼ਾਨਦਾਰ ਹੈ। ਡਿਜ਼ਾਈਨ ਤੁਹਾਨੂੰ ਕੱਲਾ ਕੱਲਾ ਖੋਲ ਕੇ ਵੀ ਦਿਖਾਵਾਂਗੇ। ਪਹਿਲਾਂ ਆਪਾਂ ਤੁਹਾਨੂੰ ਕੁਆਂਟੀਟੀ ਦਿਖਾ ਰਹੇ ਹਾਂ। ਬਹੁਤ ਹੀ ਮਿੱਠੇ ਰੇਟ ਦੇ ਵਿੱਚ ਮਾਲ ਕੱਢਤਾ ਇਹ ਆਪਾਂ ਨੇ ਪੂਰੇ ਫਾਇਦੇ ਨਾਲ। ਇਹ ਆਪਾਂ ਤੁਹਾਨੂੰ ਲਾਤਾ ਭਾਈ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਤਿੰਨ ਸੂਟ, ਪੰਜ ਸੌ ਦੇ ਤਿੰਨ ਤੇ ਦੋ ਸੌ ਰੁਪਏ ਦਾ ਇੱਕ ਸੂਟ ਮਿਲੂਗਾ। ਡਿਜੀਟਲ ਪ੍ਰਿੰਟ ਲਾਈਨਿੰਗ ਕਰੇਪ ਪਹੁੰਚ ਚੁੱਕੀ ਹੈ, ਨਵਾਂ ਮਾਲ ਹਾਜ਼ਰ ਹੋਇਆ ਆਪਣੇ ਕੋਲੇ। ਲੈਂਪ ਟੂ ਲੈਂਪ ਮਾਲ ਪਹੁੰਚੇ ਨੇ, ਵਾਧੂ ਮਾਲ ਹੈ। ਕੁਆਂਟੀਟੀ ਚੈੱਕ ਕਰ ਸਕਦੇ ਹੋ, ਢੇਰ ਵਾਧੂ ਲੱਗ ਚੁੱਕਿਆ। ਦੇਖੋ ਭਾਈ, ਲਓ ਜੀ, ਦੇਖੋ ਜੀ, ਡਿਜ਼ਾਈਨ ਕੱਲਾ ਕੱਲਾ ਖੋਲ ਕੇ ਵੀ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਪੰਜ ਸੌ ਰੁਪਏ ਦੇ ਤਿੰਨ ਤੇ ਦੋ ਸੌ ਰੁਪਏ ਦਾ ਇੱਕ ਸੂਟ ਮਿਲੂਗਾ। ਬਹੁਤ ਹੀ ਸ਼ਾਨਦਾਰ ਕੱਪੜਾ ਪਹੁੰਚ ਚੁੱਕਿਆ। ਦੇਖੋ ਭਾਈ, ਇਹ ਆਪਣੇ ਕੋਲੇ ਆਊਟ ਸੀਜ਼ਨ ਮਾਲ ਪਹੁੰਚਿਆ। ਸੀਜ਼ਨ ਦੇ ਵਿੱਚ ਇਹਦਾ ਰੇਟ ਤੁਸੀਂ ਐ ਮੰਨੋ ਸਰਦੀ 'ਚ ਪੰਜ ਪੰਜ ਛੇ ਛੇ ਸੌ ਰੁਪਇਆ ਹੋ ਜਾਊਗਾ, ਤੇ ਆਪਾਂ ਐਤਕੀ ਤੁਹਾਨੂੰ ਲਾਤਾ ਬਹੁਤ ਹੀ ਮਿੱਠੇ ਮਿੱਠੇ ਰੇਟਾਂ ਦੇ ਵਿੱਚ, ਸਿਰਫ ਤੇ ਸਿਰਫ ਪੰਜ ਸੌ ਦੇ ਤਿੰਨ ਸੂਟ ਤੇ ਦੋ ਸੌ ਰੁਪਏ ਦਾ ਇੱਕ ਸੂਟ ਮਿਲੇਗਾ ਭਾਈ। ਵਾਧੂ ਮਾਲ, ਦੇਖੋ ਜੀ, ਕੁਆਂਟੀਟੀ ਚੈੱਕ ਕਰ ਲਓ। ਲਓ ਜੀ, ਚੈੱਕ ਕਰ ਲਓ, ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਹੋਣ ਜਾ ਰਹੇ ਨੇ ਲਾਈਨਿੰਗ ਡਿਜੀਟਲ ਕਰੇਵ ਦੇ। ਦੇਖੋ, ਬਲੈਕ ਕਲਰ ਦਾ ਬਰੀਕ ਪ੍ਰਿੰਟ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ ਹੈ। ਲਓ ਜੀ, ਦੇਖੋ, ਹਰੇਕ ਡਿਜ਼ਾਈਨ ਦੇ ਚਾਰ ਚਾਰ ਕਲਰ। ਲਓ ਜੀ, ਅਗਲਾ ਅਗਲਾ ਰੰਗ ਕਰੋ ਪੇਸ਼। ਦੇਖੋ, ਗ੍ਰੀਨ ਕਲਰ ਦੇ ਵਿੱਚ ਆ ਗਿਆ ਤੇ ਇੱਕ ਮਹਿਰੂਨ ਕਲਰ। ਦੇਖੋ, ਚਾਰੇ ਰੰਗ ਟੌਪੋ ਟੌਪ ਖੁੱਲ ਚੁੱਕੇ ਨੇ। ਡਿਜ਼ਾਈਨ ਇੱਕ ਹੋਰ ਆ ਗਿਆ ਬਰੀਕ ਪ੍ਰਿੰਟ ਦਾ, ਬਹੁਤ ਹੀ ਸ਼ਾਨਦਾਰ ਲੁੱਕ ਦੇ ਵਿੱਚ ਡਿਜ਼ਾਈਨ ਖੁੱਲ ਚੁੱਕਿਆ। ਦੇਖੋ ਜੀ, ਲੈਂਪ ਟੂ ਲੈਂਪ ਮਾਲ ਹੈ, ਪੰਜ ਪੰਜ ਮੀਟਰ ਦੀ ਕੱਟ ਦੇ ਵਿੱਚ ਸੂਟ ਪਹੁੰਚ ਚੁੱਕੇ ਨੇ। ਓਰੀਜਨਲ ਕਰੇਵ ਦਾ ਮਾਲ ਹਾਜ਼ਰ ਹੋ ਚੁੱਕਿਆ। ਦੇਖੋ ਜੀ, ਆਊਟ ਸੀਜ਼ਨ ਮਾਲ ਪਹੁੰਚਿਆ ਆਪਣੇ ਕੋਲੇ ਬਹੁਤ ਹੀ ਮਿੱਠੇ ਰੇਟ ਦੇ ਵਿੱਚ। ਚੈੱਕ ਕਰ ਲਓ ਜੀ, ਰੇਟ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਹਾਂ। ਇਹ ਸੇਲ ਮੇਲਾ ਲੱਗ ਚੁੱਕਿਆ ਕਾਊਂਟਰ ਨੰਬਰ ਚਾਰ ਦੇ ਉੱਪਰ। ਦੇਖੋ ਜੀ, ਕਾਊਂਟਰ ਨੰਬਰ ਚਾਰ ਚੈੱਕ ਕਰ ਲਓ। ਦੇਖੋ ਜੀ, ਰੰਗ ਸਾਰੇ ਸਿਰਾ। ਅਗਲਾ ਡਿਜ਼ਾਈਨ ਪਹੁੰਚ ਚੁੱਕਿਆ ਲਾਈਨਿੰਗ ਵਾਲਾ। ਦੇਖੋ ਜੀ, ਲਾਈਨਿੰਗ ਵਾਲਾ ਡਿਜ਼ਾਈਨ ਹੈ, ਇਹਦੇ ਵਿੱਚ ਵੀ ਚਾਰ ਚਾਰ ਕਲਰ ਪਹੁੰਚ ਚੁੱਕੇ ਨੇ ਆਪਣੇ ਕੋਲੇ। ਦੇਖੋ ਜੀ, ਚੈੱਕ ਕਰ ਲਓ, ਡਿਜ਼ਾਈਨਿੰਗ ਸ਼ਾਨਦਾਰ, ਕੱਪੜੇ ਦਾ ਬੇਸ ਬੜਾ ਹੀ ਸੋਹਣਾ ਜੀ। ਦੇਖੋ, ਪੰਜ ਸੌ ਰੁਪਏ ਦੇ ਤਿੰਨ ਸੂਟਾਂ ਦਾ ਮੇਲਾ ਲੱਗ ਚੁੱਕਿਆ ਪੂਰੇ ਫਾਇਦੇ ਨਾਲ। ਦੇਖੋ ਜੀ ਰੰਗ, ਕਿਆ ਬਾਤ ਹੈ ਜੀ। ਲਓ ਜੀ, sea green, peach colour, top top ਦੇ ਰੰਗ। ਦੇਖੋ ਭਾਈ, ਗਾਜਰੀ ਕਲਰ ਆ ਗਿਆ ਇੱਕ, ਲਾਈਟ ਗਾਜਰੀ, ਇੱਕ ਪੱਤਿਆਂ ਵਾਲਾ ਡਿਜ਼ਾਈਨ ਆ ਗਿਆ ਇਹਦੇ ਵਿੱਚ, ਬਹੁਤ ਹੀ ਸੋਹਣਾ ਫਲਾਵਰ ਬਣਿਆ ਪੱਤੀਆਂ ਦੇ ਨਾਲ ਬਰੀਕ ਬਰੀਕ। ਦੇਖੋ, ਚੈੱਕ ਕਰੋ, ਡਿਜ਼ਾਈਨਿੰਗ ਬਹੁਤ ਹੀ ਸ਼ਾਨਦਾਰ ਹੈ। ਇਹਦਾ ਕੱਪੜੇ ਦਾ ਮਤਲਬ ਕਿ ਕਲਰ ਬੇਸ ਸਾਰਾ ਗ੍ਰੇ ਆਊਗਾ ਤੇ ਜਿਹੜਾ ਪੱਤੀਆਂ ਦਾ ਕਲਰ ਹੈ ਉਹਦੇ ਵਿੱਚ ਜਿਵੇਂ ਮਸਟਰਡ, ਔਰੇਂਜ, ਫਰੋਜ਼ੀ, ਐਵੇਂ ਇੱਕ ਯੈਲੋ ਕਲਰ, ਇੱਕ ਗਾਜਰੀ ਕਲਰ, ਚਾਰ ਕਲਰ ਪੂਰੇ ਟੌਪ ਟੌਪ ਦੇ ਹਾਜ਼ਰ ਹੋ ਚੁੱਕੇ ਨੇ। ਦੇਖੋ ਜੀ, ਲਓ ਜੀ, ਦੋ ਸੌ ਰੁਪਏ ਦਾ ਇੱਕ ਤੇ ਪੰਜ ਸੌ ਰੁਪਏ ਦੇ ਤਿੰਨ ਸੂਟਾਂ ਦਾ ਮੇਲਾ ਲੱਗ ਚੁੱਕਿਆ। ਸੋ ਇਹ ਸਾਰਾ ਨਿਊ ਫਰੈਸ਼ ਮਾਲ ਦੀ ਸੇਲ ਲੱਗ ਚੁੱਕੀ ਆ। ਪਹੁੰਚੋ ਜੀ HODLA Kalan Dasmesh Cloth House ਵਿਖੇ, ਪੂਰੇ ਫਾਇਦੇ ਨਾਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ। ਮਾਲ ਕੁਆਂਟੀਟੀ ਦੀ ਕੁਆਂਟੀਟੀ ਆਪਾਂ ਪਹਿਲਾਂ ਤੁਹਾਨੂੰ ਦਿਖਾਈ ਦਿੱਤੀ ਆ। ਇਹ ਸਾਰਾ ਮਾਲ ਆਪਣੇ ਕੋਲੇ ਹਾਜ਼ਰ ਹੋ ਚੁੱਕਿਆ ਕਾਊਂਟਰ ਨੰਬਰ ਚਾਰ ਦੇ ਉੱਪਰ। ਰੇਟ ਇੱਕ ਵਾਰ ਫੇਰ ਦੱਸ ਦਿੰਦੇ ਆ, ਪੰਜ ਸੌ ਰੁਪਏ ਦੇ ਤਿੰਨ ਤੇ ਦੋ ਸੌ ਰੁਪਏ ਦਾ ਇੱਕ ਸੂਟ। ਪਹੁੰਚੋ ਜੀ। ਸੋ ਸ਼ੁਕਰੀਆ ਜੀ, ਧੰਨਵਾਦ। ਅੱਜ ਦੇ ਲਈ ਇੰਨਾ ਹੀ।